ਆ ਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ। ਥੱਲੜਿਆ ਪਾਣੀ ਵੀ ਬੜਾ ਉੱਤੇ ਸੀ, ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਇੱਥੇ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ, ਨਾ ਮੁਆਵਜ਼ਾ, ਨਾ ਕੋਈ ਸਹਾਇਤਾ। ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ, ਕੋਈ ਹੋਰ ਕੱਢਣਾ, ਪਾਣੀ ਕਿਵੇਂ ਕੱਢਣਾ ਜਾਣਾ ਹੈ, ਡਰੇਨੇਜ ਡਿਪਾਰਟਮੈਂਟ ਕੋਈ ਆਏ। ਆਹ ਹਾਲਾਤ ਸਾਰੇ ਇਲਾਕੇ 'ਚ ਹੋ ਗਈ ਹੈ। ਮੈਨੂੰ ਇਹਨਾਂ ਨੇ ਦੱਸਿਆ ਸੀ ਤਾਂ ਮੈਂ ਜੀ ਆਪਣੇ ਅਕਾਲੀ ਦਲ ਤਰਫੋਂ ਅੱਜ ਇੱਥੇ ਕਿੰਨੇ
ਚਾਰ ਚਾਰ
ਚਾਰ ਇੰਜਨ, ਚਾਰ ਇੰਜਨ, ਪੰਪ ਸੈੱਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਤਜ਼ਾਮ, 1000 ਫੁੱਟ ਪਾਈਪ, ਸਾਰਾ ਕੁਝ ਅਸੀਂ ਦੇਖ ਕੇ ਜਾ ਰਹੇ ਹਾਂ।
ਇੰਜਨ ਪੰਪ ਸੈੱਟ ਹੈ ਜੀ। 1000 ਫੁੱਟ ਪਾਈਪ ਹੈ ਜੀ ਸਾਊਂਡ ਹੁਣ।
ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ, ਮੈਂ ਆਉਂਦਾ ਰਹੂੰਗਾ।
Thank you ਜੀ, ਮਿਹਰਬਾਨੀ ਬਹੁਤ।
ਆਪਾਂ ਹੁਣ ਸਰਕਾਰ ਦੇ ਭਰੋਸੇ ਆਹ ਗੱਲ ਨਹੀਂ ਬਣਨੀ, ਆਹ ਲੋਕਾਂ ਨੂੰ ਕਰਨਾ ਪੈਣਾ ਹੈ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਪ੍ਰਮਾਤਮਾ ਮਿਹਰ ਕਰਨ, ਪੰਜਾਬ ਵਿੱਚ ਅਕਾਲੀ ਦਲ ਸਰਕਾਰ ਆ ਜੇ, ਆ ਸਾਰਾ ਕੋੜ, ਸਾਰਾ ਕੋੜ,
Sukhbir Singh Badal
ਸਾਰਾ ਕੋੜ ਪਾਣੀ ਦਾ ਕੱਢ ਦਾਂਗੇ। ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ, ਸਭ ਤੋਂ ਪਹਿਲੇ
ਬਸ
ਬਸ ਲੋਕਾਂ ਨਾਲ ਗੱਲਬਾਤ ਕੀਤੀ, ਇੱਥੇ ਲੋਕ ਇਹੀ ਦੱਸਦੇ ਨੇ, ਪਹਿਲਾਂ ਵੀ Badal ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ, ਉਹਨਾਂ ਵੱਲੋਂ ਹੀ
ਕਰਕੇ ਸਾਰਾ ਪਾਣੀ ਕੱਢ।
2 ਸਾਲ ਪਹਿਲਾਂ ਆਏ।
ਲਵਾਈਆਂ।
ਦੇਖੋ, ਫਰਕ ਕੀ ਹੈ, ਅਕਾਲੀ ਦਲ ਇਹਨਾਂ ਦਾ ਘਰ, ਸਾਡਾ ਘਰ ਹੈ, ਆਪਣਾ ਆਪ ਦਾ।
ਆਪੇ ਪਈ ਆਪਣਾ ਆਪ ਦਾ ਜੀ।
ਆਹ ਸਾਰੇ ਹੈ ਬਾਹਰੋਂ ਇੱਥੇ ਲੁੱਟਣ ਆਉਂਦੇ ਆ। ਜਿਹੜੇ ਲੁਟੇਰੇ ਹੁੰਦੇ ਆ, ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ, ਉਹ ਤਾਂ ਉਹਨਾਂ ਤੇ ਲੁੱਟਣਾ ਹੀ ਹੈ। ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ, ਪਿਛਲੇ 10 ਸਾਲ ਲੁਟੇਰੇ ਰੱਖ ਲਏ, ਨਹੀਂ ਤਾਂ ਅੱਜ ਆਹ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ।
ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਕੁਦਰਤ ਦੀ ਮਾਰ ਹੈਗੀ, ਸਾਡੇ ਹੱਥ ਦੇ ਵਿੱਚ ਨਹੀਂ ਹੈਗੀ, ਪਰ ਅਸੀਂ ਗਰਦੌਰੀ ਟੀਮ ਪੂਰੀ ਜਿਹੜੀ ਟੀਮ ਲਾਈ ਹੈ ਇਹਨਾਂ ਨੂੰ ਪੂਰਾ ਮੁਆਵਜ਼ਾ।
ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਘੱਟੋ ਘੱਟ ਘਰੋਂ ਨਿਕਲ ਕੇ ਆ ਕੇ ਦੇਖ ਤਾਂ ਲੈ ਕਿ ਇਹ ਕੁਦਰਤੀ ਮਾਰ ਹੈ ਕਿ ਇਹ ਕੋਈ ਹੋਰ ਹੈ। ਉਹਨਾਂ ਕੋਲੇ ਇੱਕ ਤਰੀਕੇ ਹੈ, ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕੱਢ ਸਕਦੇ ਹੈ। ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਉਡੀਕੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ। ਸਮੱਸਿਆ ਹੈ ਕਿ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਕਿ ਆ ਅਖੀਰਲਾ ਸਾਡੇ ਕੋਲ 1.5 ਸਾਲ ਹੈ, ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ। ਲੋਕਾਂ ਨੂੰ ਆਪਣੇ ਆਪ ਹੀ ਲੋਕੀ ਆਪਣਾ ਹੱਲ ਕਰਨ।
ਕੀ ਲੱਗਦਾ ਨਹੀਂ Badal ਸਾਹਿਬ, ਮੌਜੂਦਾ ਐਮਐਲਏ ਨੂੰ ਇੱਥੇ ਆਉਣਾ ਚਾਹੀਦਾ ਜਾਇਜ਼ਾ ਦੇਖ?
ਦੇਖੋ, ਇਹਨਾਂ ਦੇ ਭਾਵੇਂ ਐਮਐਲਏ ਆ, ਮੈਨੂੰ ਹੁਣੀ ਦੱਸ ਰਹੇ ਸੀ, ਨਾ ਕੋਈ ਇੱਥੇ ਲੋਕਲ ਐਮਐਲਏ ਆਪ ਦਾ ਆਇਆ, ਨਾ ਕੋਈ ਅਫਸਰ ਆਇਆ, ਨਾ ਕੋਈ ਡਰੇਨੇਜ ਵਾਲਾ ਆਇਆ, ਕੋਈ ਨਹੀਂ ਆਇਆ। ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ? ਆ ਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ। ਥੱਲੜਿਆ ਪਾਣੀ ਵੀ ਬੜਾ ਉੱਤੇ ਸੀ, ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਇੱਥੇ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ, ਨਾ ਮੁਆਵਜ਼ਾ, ਨਾ ਕੋਈ ਸਹਾਇਤਾ। ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ, ਕੋਈ ਹੋਰ ਕੱਢਣਾ, ਪਾਣੀ ਕਿਵੇਂ ਕੱਢਣਾ ਜਾਣਾ ਹੈ, ਡਰੇਨੇਜ ਡਿਪਾਰਟਮੈਂਟ ਕੋਈ ਆਏ। ਆਹ ਹਾਲਾਤ ਸਾਰੇ ਇਲਾਕੇ 'ਚ ਹੋ ਗਈ ਹੈ। ਮੈਨੂੰ ਇਹਨਾਂ ਨੇ ਦੱਸਿਆ ਸੀ ਤਾਂ ਮੈਂ ਜੀ ਆਪਣੇ ਅਕਾਲੀ ਦਲ ਤਰਫੋਂ ਅੱਜ ਇੱਥੇ ਕਿੰਨੇ
ਚਾਰ ਚਾਰ
ਚਾਰ ਇੰਜਨ, ਚਾਰ ਇੰਜਨ, ਪੰਪ ਸੈੱਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਤਜ਼ਾਮ, 1000 ਫੁੱਟ ਪਾਈਪ, ਸਾਰਾ ਕੁਝ ਅਸੀਂ ਦੇਖ ਕੇ ਜਾ ਰਹੇ ਹਾਂ।
ਇੰਜਨ ਪੰਪ ਸੈੱਟ ਹੈ ਜੀ। 1000 ਫੁੱਟ ਪਾਈਪ ਹੈ ਜੀ।
ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ, ਮੈਂ ਆਉਂਦਾ ਰਹੂੰਗਾ।
Thank you. ਮਿਹਰਬਾਨੀ ਬਹੁਤ।
ਆਪਾਂ ਹੁਣ ਸਰਕਾਰ ਦੇ ਭਰੋਸੇ ਆ ਗੱਲ ਨਹੀਂ ਬਣਨੀ, ਆਹ ਲੋਕਾਂ ਨੂੰ ਕਰਨਾ ਪੈਣਾ ਹੈ। ਪਰ ਮੈਂ ਇੰਨਾ ਕਹਿਣਾ ਚਾਹਣਾ ਹੈ, ਪ੍ਰਮਾਤਮਾ ਮਿਹਰ ਕਰਨ, ਪੰਜਾਬ ਵਿੱਚ ਅਕਾਲੀ ਦਲ ਸਰਕਾਰ ਆ ਜੇ, ਆ ਸਾਰਾ ਕੋਹੜ, ਸਾਰਾ ਕੋਹੜ,
Sukhbir Singh Badal
ਸਾਰਾ ਕੋਹੜ ਪਾਣੀ ਦਾ ਕੱਢ ਦਾਂਗੇ। ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ, ਸਭ ਤੋਂ ਪਹਿਲੇ ਕਰਕੇ ਸਾਰਾ ਪਾਣੀ
ਲੋਕਾਂ ਨਾਲ ਗੱਲਬਾਤ ਕੀਤੀ, ਇੱਥੇ ਲੋਕ ਇਹੀ ਦੱਸਦੇ ਨੇ, ਪਹਿਲਾਂ ਵੀ Badal ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ ਉਹਨਾਂ ਵੱਲੋਂ ਹੀ ਲਵਾਈਆਂ।
2 ਸਾਲ ਪਹਿਲਾਂ
ਦੇਖੋ, ਫਰਕ ਕੀ ਹੈ? ਅਕਾਲੀ ਦਲ ਇਹਨਾਂ ਦਾ ਘਰ, ਸਾਡਾ ਘਰ ਹੈ, ਆਪਣਾ ਆਪ ਦਾ। ਆ ਸਾਰੇ ਹੈ ਬਾਹਰੋਂ ਇੱਥੇ ਲੁੱਟਣ ਆਉਂਦੇ ਆ। ਜਿਹੜੇ ਲੁਟੇਰੇ ਹੁੰਦੇ ਆ, ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ, ਉਹ ਤਾਂ ਉਹਨਾਂ ਦੇ ਲੁੱਟਣਾ ਹੀ ਹੈ। ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ, ਪਿਛਲੇ 10 ਸਾਲ ਲੁਟੇਰੇ ਰੱਖ ਲਏ, ਨਹੀਂ ਤਾਂ ਅੱਜ ਆ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ।
ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਕੁਦਰਤ ਦੀ ਮਾਰ ਹੈਗੀ, ਸਾਡੇ ਹੱਥ ਦੇ ਵਿੱਚ ਨਹੀਂ ਹੈਗੀ, ਪਰ ਅਸੀਂ ਗਰਦੌਰੀ ਟੀਮ ਪੂਰੀ ਜਿਹੜੀ ਟੀਮ ਲਾਈ ਹੈ ਇਹਨਾਂ ਨੂੰ ਪੂਰਾ
ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਘੱਟ ਤੋਂ ਘੱਟ ਘਰੋਂ ਨਿਕਲ ਕੇ ਆ ਕੇ ਦੇਖ ਤਾਂ ਲੈ ਕਿ ਇਹ ਕੁਦਰਤੀ ਮਾਰ ਹੈ ਕਿ ਇਹ ਕੋਈ ਹੋਰ ਹੈ। ਉਹਨਾਂ ਕੋਲੇ ਇੱਕ ਤਰੀਕੇ ਹੈ, ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕੱਢ ਸਕਦੇ ਹੈ। ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਉਡੀਕੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ। ਸਮੱਸਿਆ ਹੈ ਕਿ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਕਿ ਆ ਅਖੀਰਲਾ ਸਾਡੇ ਕੋਲ 1.5 ਸਾਲ ਹੈ, ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ। ਲੋਕਾਂ ਨੂੰ ਆਪਣੇ ਆਪਣੇ ਆਪ ਹੀ ਲੋਕੀ ਆਪਣਾ ਹੱਲ ਕਰਨ।
ਕੀ ਲੱਗਦਾ ਨਹੀਂ Badal ਸਾਹਿਬ, ਮੌਜੂਦਾ ਐਮਐਲਏ ਨੂੰ ਇੱਥੇ ਆਉਣਾ ਚਾਹੀਦਾ ਜਾਇਜ਼ਾ ਦੇ?
ਦੇਖੋ, ਇਹਨਾਂ ਦੇ 'ਚ ਭਾਵੇਂ ਐਮਐਲਏ ਆ, ਮੈਨੂੰ ਹੁਣੀ ਦੱਸ ਰਹੇ ਸੀ, ਨਾ ਕੋਈ ਇੱਥੇ ਲੋਕਲ ਐਮਐਲਏ ਆਪ ਦਾ ਆਇਆ, ਨਾ ਕੋਈ ਅਫਸਰ ਆਇਆ, ਨਾ ਕੋਈ ਡਰੇਨੇਜ ਵਾਲਾ ਆਇਆ, ਕੋਈ ਨਹੀਂ ਆਇਆ। ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ?